ਝਗੜਾ ਦੱਸ ਕਿਹਦੇ ਨਹੀਂ ਹੁੰਦਾ, ਸਮਝ ਗਿਆ? ਬਘੇਰੇ ਕੇ ਕੁੱਤ ਕਲੇਸ਼ ਕਿੰਨਾ ਗਿਆ, ਥਾਣੇ ਵਗ ਗਏ, 20,000 ਰੁਪਇਆ ਉੱਥੇ ਦਿੱਤਾ। ਰਾਜੀ ਬੰਦਾ ਕਿੱਥੇ ਹੋਇਆ? ਫੇਰ ਪੰਚਾਇਤ 'ਚ ਹੋਇਆ। ਲੋਕਾਂ ਨੂੰ ਪਤਾ ਨਹੀਂ ਕੀ ਪੁੱਠੀ ਆਦਤ ਹੈ, ਸਰਪੰਚ ਦੀ ਨਹੀਂ ਸੁਣਦੇ, ਪੰਚਾਇਤ ਦੀ ਨਹੀਂ ਸੁਣਦੇ, ਸਿੱਧਾ ਮੂੰਹ ਚੱਕ ਕੇ ਥਾਣੇ ਨੂੰ ਵਗ ਜਾਂਦੇ ਨੇ। ਭਾਈਆਂ ਦਾ ਫੈਸਲਾ ਆਪਾਂ 20 ਵਾਰੀ ਕਰਵਾਇਆ, ਤੇਰੇ ਸਾਹਮਣੇ ਬਘੇਰੇ ਕੇ ਅੱਡ ਕਰਾਏ, ਬੈਠ ਕੇ ਕਰਾਏ। ਇਹਨਾਂ ਦਾ ਐਡਾ ਕਿੱਡਾ ਕੁ ਉਹਦੀ ਆਖਦੇ ਵੀ ਇਹ ਬਹੁਤ ਵੱਡਾ ਕਾਂਡ ਹੈ ਇਹਨਾਂ ਦਾ। ਦੋ ਭਾਈ ਨੇ, ਬਹਿ ਕੇ ਵੀ ਨਿਬੇੜ ਸਕਦੇ ਨੇ। ਇੱਕ ਦੂਜੇ ਦੇ ਮਾਰਨਾ, ਚਿੰਬੜ ਚਿੰਬੜੀਆ ਕਰਨਾ ਕੋਈ ਵਧੀਆ ਗੱਲ ਹੈ? ਪਹਿਲਾਂ ਤੂੰ ਸਮਝਾ।
ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਬੂਟਿਆ?
ਵਧੀਆ ਜੀ ਵਧੀਆ ਸਰਪੰਚ ਸਾਹਿਬ, ਤੁਸੀਂ ਦੱਸੋ।
ਰਜਿੰਦਰਾ, ਤੈਨੂੰ ਐਂ ਪਤਾ ਵੀ ਇਹਨਾਂ ਕੋਲ ਕੁੱਲ ਵਾਹਣ ਕਿੰਨਾ ਇਹਨਾਂ ਦੇ ਪਿਓ ਕੋਲੇ?
7 ਕਿੱਲੇ ਹੋਣਗੇ।
7 ਕਿੱਲੇ ਆ। ਲੈ ਭਾਈ ਬੂਟਿਆ, ਸੋਡੇ ਕੋਲੇ 7 ਕਿੱਲੇ ਵਾਹਣ।
ਠੀਕ ਹੈ ਸਰਪੰਚ ਸਾਹਿਬ।
4 ਕਿੱਲੇ ਆਪਾਂ ਦੇਤਾ ਬਲਵੀਰ ਸਿੰਘ ਨੂੰ ਕਿਉਂਕਿ ਵਿਆਹਿਆ ਹੋਇਆ, 3 ਕਿੱਲੇ ਦੇਤਾ ਤੈਨੂੰ ਕਿਉਂਕਿ ਤੂੰ ਭਾਈ ਵਿਆਹਿਆ ਨਹੀਂ ਹੋਇਆ। ਠੀਕ ਹੈ, ਇਹ ਆ ਪੰਚਾਇਤ ਦਾ ਫੈਸਲਾ।
ਇਹ ਤਾਂ ਸਰਪੰਚ ਸਾਹਿਬ ਸਰੇਆਮ ਧੱਕਾ ਗਾ। 7 ਕਿੱਲਿਆਂ ਚੋਂ ਮੇਰੇ ਹਿੱਸੇ 3.5 ਕਿੱਲੇ ਆਊ, ਤੁਸੀਂ ਹਿੱਸੇ ਦਾ ਬਰਾਬਰ ਪਾਓ।
ਸਰਪੰਚ ਸਾਹਿਬ, ਐਂ ਕਿਵੇਂ ਬਰਾਬਰ ਦੀ ਜ਼ਮੀਨ ਆ ਜੂ ਇਹਨੂੰ? ਮੈਂ ਤਾਂ ਜਵਾਕ ਜੱਲੇ ਵਾਲਾ ਜੀ, ਇਹ ਹੈਗਾ ਡੰਡਾ ਚੜਾ। ਨਾਲੇ ਬੁੜਾ ਬੁੜੀ ਤਾਂ ਮੈਂ ਸਾਂਭਿਆ ਜੀ, ਉਹਨੇ ਸੇਵਾ ਤਾਂ ਮੈਂ ਕਰੀ ਆ।
ਚਲੋ ਮੈਂ ਮੰਨਦਾ ਜੀ ਵੀ ਬੁੜਾ ਬੁੜੀ ਇਹਨੇ ਸਾਂਭੇ ਨੇ, ਪਰ ਪੈਸੇ ਤਾਂ ਮੇਰੀ ਜੇਬ ਚੋਂ ਚੱਲੇ ਨੇ। ਮੈਂ ਮੰਨਦਾ ਇਹਨਾਂ ਨੇ ਗੰਦ ਮੰਦ ਚੱਕਿਆ, ਦਵਾਈ ਬੂਟੀ ਦੇ ਪੈਸੇ ਤਾਂ ਮੇਰੀ ਜੇਬ ਚੋਂ ਚੱਲਦੇ ਰਹੇ ਨੇ। ਜਦੋਂ ਉਹਨਾਂ ਦਾ ਭੋਗ ਪਿਆ ਜੀ, ਸਾਰੇ ਪੈਸੇ ਮੇਰੀ ਜੇਬ ਚੋਂ ਚੱਲੇ ਨੇ, ਦਵਾਨੀ ਨਿਕਲੀ ਇਹਦੇ ਨੱਕ ਤੋਂ।
ਦੇਖ ਭਾਈ ਬੂਟਾ ਸਿਆਂ, ਪੰਚਾਇਤ ਨੂੰ ਵੀ ਫੈਸਲਾ ਦੇਖ ਕੇ ਕਰਨਾ ਪੈਂਦਾ। ਹੁਣ ਇਹ ਤਾਂ ਜਵਾਕ ਜੱਲਿਆਂ ਵਾਲਾ, ਤੇਰੇ ਰੰਨ ਨਹੀਂ ਕੰਨ ਨਹੀਂ, ਤੈਂ ਇੰਨੀ ਜ਼ਮੀਨ ਤੋਂ ਕੀ ਕਰਾਉਣਾ? ਨਾਲੇ ਸਾਰਾ ਕੁਝ ਇੱਥੇ ਹੀ ਰਹਿ ਜੂ।
ਸਰਪੰਚ ਸਾਹਿਬ, ਮੈਂ ਤੁਹਾਡੀ ਇੱਜ਼ਤ ਕਰੀ ਜਾਂਦਾ, ਆਹ ਰੰਨ ਕੰਨ ਵਾਲਾ ਮਿਹਣਾ ਕਿਹਨੂੰ ਦਿੰਦੇ ਹੋ? ਮੈਂ 3.5 ਕਿੱਲਿਆਂ ਦਾ ਮਾਲਕ ਹਾਂ, ਵੇਚ ਕੇ 1 ਕਿੱਲਾ ਕੂੰਜ ਵਰਗੀ ਰੰਨ ਲੈ ਕੇ ਆਊਂ। ਨਾਲੇ ਖੜਾ ਦੇਖੂਗਾ ਜਦੋਂ ਇਹਦੀ ਹਿੱਕ ਤੇ ਦੀਵਾ ਬਾਲਿਆ।
ਉਹ ਬੂਟੇ ਵੀਰੇ, ਉਹ ਤੇਰੇ ਮੂਹਰੇ ਮੈਂ ਹੱਥ ਬੰਨ੍ਹਦਾ। ਉਹ ਤੂੰ ਕਿਉਂ ਯਾਰ ਕਮਲੀਆਂ ਗੱਲਾਂ ਕਰਦਾ? ਤੂੰ ਕਿਉਂ ਘਰ ਪੱਟਦਾ? ਆਹ ਤਿੰਨ ਜਵਾਕ ਨੇ, ਇਹਨਾਂ ਕੰਨੀ ਦੇਖ ਲਾ। ਨਾਲੇ ਆਪਣਾ ਯਾਰ ਕੋਈ ਵੰਡਿਆ ਹੋਇਆ? ਮੇਰੇ ਹੋਏ ਤੇਰੇ ਹੋਏ, ਉਹ ਯਾਰ ਇੱਕੋ ਹੀ ਗੱਲ ਆ।
ਨਾ ਵੰਡਣ ਦੀ ਅਜੇ ਕੋਈ ਕਸਰ ਆ? ਪੰਚਾਇਤ ਆਪਣੇ ਘਰੇ ਬੈਠੀ ਆ। ਨਾ ਜਵਾਕਾਂ ਦਾ ਤਾਂ ਕਹਿਤਾ ਵੀ ਇਹ ਤੇਰੇ ਹੋਏ ਜਾਂ ਮੇਰੇ ਹੋਏ, ਉਹ ਤੀਵੀਂ ਬਾਰੇ ਵੀ ਕਹਿ ਦੇ ਵੀ ਇਹ ਤੇਰੀ ਹੋਈ ਜਾਂ ਮੇਰੀ ਹੋਈ। ਹਾਂ।
ਉਹ ਬੂਟਿਆ, ਮਾਂ ਪਿਓ ਸਾਂਝੇ ਹੁੰਦੇ ਨੇ, ਜਵਾਕ ਸਾਂਝੇ ਹੁੰਦੇ ਨੇ, ਤੀਵੀਆਂ ਸਾਂਝੀਆਂ ਨਹੀਂ ਹੁੰਦੀਆਂ। ਕੁਛ ਸੋਚ ਕੇ ਗੱਲ ਕਰਿਆ ਕਰ, ਪੰਚਾਇਤ ਬੈਠੀ ਆ।
ਮੂੰਹ ਸੰਭਾਲ ਕੇ ਗੱਲ ਕਰ ਓਏ, ਤੂੰ ਬੋਲਦਾ ਕਿਵੇਂ ਆ? ਮੈਂ ਪੰਚਾਇਤ ਕਰਕੇ ਚੁੱਪ ਆਂ, ਮਾਰ ਕੇ ਗੰਡਾਸਾ ਸਾਡਾ ਸਿਰ ਪਾੜ ਦੂੰ। ਸਰਪੰਚ ਸਾਹਿਬ, ਇਹਨੂੰ ਦੱਸ ਦਿਓ ਸਾਲੇ ਨੂੰ, ਕੁਛ ਸਮਝਾ ਦਿਓ, ਨਹੀਂ ਮੈਂ ਨਾ ਉਹ ਕਰੂੰ ਜਿਹੜੀ ਖੇਤ ਪਏ ਗਧੇ ਨਾਲ ਨਹੀਂ ਬਣਦੀ।
ਸਰਪੰਚ ਸਾਹਿਬ, ਮੇਰੀ ਗੱਲ ਸੁਣ ਲਓ, ਮੈਂ ਕਦੇ ਜਵਾਕਾਂ ਨਾਲ ਦਰਿਆਤ ਨਹੀਂ ਰੱਖੀ, ਚਾਹੇ ਪੁੱਛ ਲਓ, ਸਾਹਮਣੇ ਬੈਠੇ ਨੇ। ਮੈਂ ਆਪ ਚੀਜ਼ ਬਾਅਦ ਚ ਲੈਣਾ, ਪਹਿਲਾਂ ਜਵਾਕਾਂ ਨੂੰ ਲਿਆ ਕੇ ਦਿੰਨਾ। ਜੇ ਨਹੀਂ ਯਕੀਨ ਤਾਂ ਪੁੱਛ ਲਓ, ਆਹ ਸਾਹਮਣੇ ਬੈਠੇ ਨੇ।
ਜਵਾਕੋ, ਐਂ ਦੱਸੋ ਪੁੱਤ, ਤੁਹਾਡਾ ਤਾਇਆ ਸਹੀ ਗੱਲ ਕਹਿੰਦਾ ਇਹ ਕਿ ਜਾਂ ਊਈਂ ਆਪਦੀਆਂ ਮਾਰੀ ਜਾਂਦਾ?
ਸਰਪੰਚ ਸਾਹਿਬ ਜੀ, ਆ ਤਾਇਆ ਕੀ ਹੁੰਦਾ?
ਪੁੱਤ, ਜਿਹੜਾ ਡੈਡੀ ਤੋਂ ਵੱਡਾ ਹੁੰਦਾ ਨਾ, ਉਹਨੂੰ ਤਾਇਆ ਕਹਿੰਦੇ ਨੇ।
ਸਰਪੰਚ ਸਾਹਿਬ ਜੀ, ਅਸੀਂ ਤੈਨੂੰ ਕਦੇ ਤਾਇਆ ਕਿਹਾ ਨਹੀਂ, ਅਸੀਂ ਤੈਨੂੰ ਵੱਡਾ ਪਾਪਾ ਹੀ ਕਹਿਣੇ ਆਗੇ। ਇਹ ਸਾਨੂੰ ਚੀਜ਼ ਬਿਨਾਂ ਮੰਗੇ ਲੈ ਆਉਂਦਾ।
ਆ ਸਾਡੇ ਵਾਲੇ ਪਾਪਾ ਦਾ ਮਲੰਗਪਣਾ ਕਰਦਾ, ਚੀਜ਼ ਤਾਂ ਸਾਨੂੰ ਵੱਡਾ ਪਾਪਾ ਹੀ ਲਿਆ ਕੇ ਦਿੰਦਾ ਜੀ।
ਸਾਡੇ ਵਾਲਾ ਪਾਪਾ ਦਾ ਸਿਰੇ ਦਾ ਕੰਜੂਸ ਆ, ਜਦੋਂ ਪੈਸੇ ਮੰਗੋ ਉਹਦੀ ਕਹਿ ਦਿੰਦਾ ਪੈਸੇ ਕੀ ਝਾੜਾਂ ਨੂੰ ਲੱਗਦੇ ਆ।
ਬਈ ਬਾਤ ਤਾਂ ਸਰਪੰਚ ਸਾਹਿਬ ਜੀ ਐਂ ਜੀ ਕਰਦਾ, ਇਹਨੂੰ ਪਾਪਾ ਨੂੰ ਛੱਡ ਕੇ ਆਹ ਪਾਪਾ ਬਣਾ ਲਈਏ।
ਬਕਵਾਸ ਬੰਦ ਕਰੋ ਓਏ। ਸਰਪੰਚ ਸਾਹਿਬ, ਇਹ ਤਾਂ ਹੈਗੇ ਨੇ ਨਿਆਣੇ, ਇਹਨਾਂ ਨੂੰ ਇਹਨਾਂ ਦੀਆਂ ਗੱਲਾਂ ਦਾ ਕੀ ਪਤਾ। ਇਹ ਸਾਰੇ ਸਿਆਪੇ ਇਹਦੇ ਪਾਏ ਹੋਏ ਨੇ, ਇਹ ਸਿਖਾਉਂਦੇ ਇਹਨੂੰ ਸਾਰਾ ਕੁਝ ਸਰਪੰਚ ਸਾਹਿਬ।
ਨਾ ਹੁਣ ਇਹ ਜਵਾਕ ਹੋ ਗਏ, ਉਹ ਜਵਾਕ ਤਾਂ ਰੱਬ ਦਾ ਰੂਪ ਹੁੰਦੇ ਨੇ, ਉਹ ਇਹ ਤਾਂ ਊਈਂ ਨਹੀਂ ਝੂਠ ਬੋਲਦੇ। ਉਹ ਜੇ ਨਹੀਂ ਯਕੀਨ ਹੈਗਾ ਸਰਪੰਚ ਸਾਹਿਬ, ਤਾਂ ਇਹਨਾਂ ਦੀ ਮਾਂ ਤੋਂ ਪੁੱਛ ਲਓ।
ਉਹ ਬੱਸ ਕਰੋ, ਬੱਸ ਕਰ। ਜੇ ਅੱਜ ਇਹਨਾਂ ਦੀ ਮਾਂ ਪੰਚਾਇਤ 'ਚ ਆਈ ਹੁੰਦੀ ਨਾ, ਆ ਤੇਰੀ ਚਿੱਟੀ ਦਾੜ੍ਹੀ 'ਚ ਖੇਹ ਪੈ ਜਾਂਦੀ। ਨਾਲੇ ਚੰਗੀ ਤਰ੍ਹਾਂ ਜਾਣਦਾ ਉਹਦੇ ਗਰਮ ਸੁਭਾਅ ਨੂੰ।
ਦੇਖ ਭਾਈ ਵੀਰਾ ਸਿਆਂ, ਪੰਚਾਇਤ ਦੇ ਵਿੱਚ ਤੀਵੀਆਂ ਦਾ ਕੋਈ ਕੰਮ ਨਹੀਂ, ਬੰਦਿਆਂ ਦੀ ਗੱਲ ਹੁੰਦੀ ਹੈ। ਵੰਡ ਵੰਡਾਰਾ ਤੁਹਾਡੀ ਜ਼ਮੀਨ ਦਾ ਕਰਾਤਾ, ਜਿਹੜਾ ਪੰਚਾਇਤ ਦਾ ਫੈਸਲਾ ਉਹ ਤੈਨੂੰ ਮੰਨਣਾ ਪਊ। ਠੀਕ ਹੈ ਜੀ ਮਹਾਰਾਜ?
ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ ਸਰਪੰਚ ਸਾਹਿਬ, ਮੈਨੂੰ ਪੰਚਾਇਤ ਦਾ ਫੈਸਲਾ ਬਹੁਤ ਮਨਜ਼ੂਰ ਆ। ਜੋ ਸਰਪੰਚ ਸਾਹਿਬ ਤੁਸੀਂ ਫੈਸਲਾ ਕਰਤਾ, ਮੇਰੇ ਸਿਰ ਮੱਥੇ।
ਜਿਹੜਾ ਪੰਚਾਇਤ ਨੇ ਫੈਸਲਾ ਕਰਤਾ ਉਹ ਤੈਨੂੰ ਮੰਨਣਾ ਪਊ। 4 ਕਿੱਲੇ ਜ਼ਮੀਨ ਦੇ ਤੈਨੂੰ, ਤਿੰਨ ਉਹਨੂੰ। ਜਿਹੜਾ ਅੱਧਾ ਕਿੱਲਾ ਜ਼ਮੀਨ ਦਾ ਤੈਨੂੰ ਦਿੱਤਾ, ਉਹਦੇ ਬਦਲੇ ਤੇਰੇ ਪਰਿਵਾਰ ਵੱਲੋਂ, ਤੇਰੇ ਘਰ ਵਾਲੀ ਵੱਲੋਂ ਇਹਦੇ ਕੱਪੜੇ ਲੀੜੇ ਧੋਣੇ, ਇਹਦੀ ਰੋਟੀ, ਚਾਹ ਪਾਣੀ, ਸਾਰੀ ਸੇਵਾ ਤੁਸੀਂ ਕਰਨੀ ਹੈ। ਗੱਲ ਸਮਝ ਗਿਆ?
ਸਰਪੰਚ ਸਾਹਿਬ, ਮੈਂ ਆਪਣੇ ਫਰਜ਼ ਤੋਂ ਨਹੀਂ ਭੱਜਦਾ, ਪਰ ਤੁਸੀਂ ਕੁਝ ਮੈਨੂੰ ਮਾੜਾ ਜਿਹਾ ਖੁੱਲ੍ਹ ਕੇ ਤਾਂ ਦੱਸੋ।
ਦੇਖ ਭਾਈ ਵੀਰਾ ਸਿਆਂ, ਤੁਹਾਡੇ ਪਰਿਵਾਰ ਨੇ, ਤੈਂ ਤੇ ਤੇਰੇ ਘਰ ਵਾਲੀ ਨੇ ਬਿਨਾਂ ਮੱਥੇ ਤਿਉੜੀ ਪਾਏ ਇਹਨੂੰ ਰੋਟੀ ਦੇਣੀ।
ਸਰਪੰਚ ਸਾਹਿਬ, ਪਹਿਲਾਂ ਵੀ ਰੋਟੀ ਨੂੰ ਅਸੀਂ ਦਿੰਦੇ ਆ, ਪਹਿਲਾਂ ਕਿਹੜਾ ਗੁਰਦੁਆਰੇ ਖਾਂਦਾ। ਮੈਂ ਪੰਚਾਇਤ ਨਾਲ ਵਾਅਦਾ ਕਰਦਾ ਜੀ, ਇਹਨੂੰ ਗਰਮ ਰੋਟੀ, ਕੱਪੜੇ ਧੋਤੇ ਵੇ ਸਾਰਾ ਕੁਝ ਮਿਲੂਗਾ। ਜੋ ਪੰਚਾਇਤ ਨੇ ਫੈਸਲਾ ਕਰਤਾ ਮੈਨੂੰ ਮਨਜ਼ੂਰ ਹੈ ਜੀ।
ਜ਼ਮੀਨ ਦਾ ਵੰਡਾਰਾ ਦਿੱਤਾ ਕਰਾ ਪੰਚਾਇਤ ਨੇ, ਘਰ ਦਾ ਵੰਡਾਰਾ ਹਜੇ ਰਹਿੰਦਾ, ਉਹ ਵੀ ਸਾਨੂੰ ਹੀ ਕਰਾਉਣਾ ਪਊ। ਜੇ ਤੇਰੇ ਘਰ ਵਾਲੀ ਨੇ ਆਪਦਾ ਹਾਵ ਭਾਵ ਬਦਲਿਆ, ਆਪਦੇ ਲੱਛਣ ਜੇ ਬਦਲੇ, ਕੱਲ ਨੂੰ ਫਿਰ ਇਹ ਨਾ ਕਹੀਂ ਵੀ ਬੂਟਾ ਕਿਸੇ ਸ਼ਰੀਕਾਂ ਦੀ ਉਂਗਲ ਤੇ ਚੜ੍ਹ ਕੇ ਕੋਈ ਹੋਰ ਵੰਝ ਕੱਟਦਾ ਨੇ ਤੁਹਾਡੇ ਬਰਾਬਰ।
ਕੋਈ ਗੱਲ ਨਹੀਂ ਸਰਪੰਚ ਸਾਹਿਬ, ਮੈਂ ਘਰ ਨੂੰ ਘਰੇ ਜਾ ਕੇ ਸਮਝਾ ਦੂੰ। ਇਹ ਕਿਹੜਾ ਕੋਈ ਬਗਾਨਾ, ਹੁਣ ਤਾਂ ਮੇਰਾ ਵੱਡਾ ਭਰਾ ਜੀ।
ਦੇਖੋ ਜੀ, ਮੈਂ ਸਾਰੀ ਪੰਚਾਇਤ ਦਾ ਸਨਮਾਨ ਕਰਦਾ। ਆ ਜਿਹੜੀ ਰੋਟੀ ਦੇਣ ਵਾਲੀ ਗੱਲ ਹੋਈ ਹੈ ਨਾ, ਇਸ ਗੱਲ ਤੇ ਇਹਨਾਂ ਤੋਂ ਖਰੇ ਨਹੀਂ ਉਤਰਿਆ ਜਾਣਾ।
ਸਾਰਾ ਕੁਝ ਮੰਨੀ ਤਾਂ ਜਾਂਦਾ ਹੈ। ਹੋਰ ਤੈਨੂੰ ਕੀ ਸਾਰੇ ਘਰ ਦਾ ਅੰਗੂਠਾ ਲਾ ਦੇਵੇ ਇਹ?
ਮੈਂਬਰ ਸਾਹਿਬ, ਉਹ ਘਰੇ ਤਾਂ ਇਹਦੀ ਦੁੱਕੀ ਦੀ ਇੱਜ਼ਤ ਨਹੀਂ, ਉਹ ਘਰੇ ਨਹੀਂ ਇਹਦੀ ਚੱਲਦੀ ਹੈਗੀ, ਉਹ ਇਹਦੀ ਤੀਵੀਂ ਸਾਹਮਣੇ ਤਾਂ ਇਹਦਾ ਮੂਤ ਨਿਕਲਦਾ। ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਮੈਂ ਤਾਂ ਐਂ ਕਹਿਣਾ ਵੀ ਇਹਦੀ ਤੀਵੀਂ ਨੂੰ ਸਮਝਾਉਣਾ ਨਾ ਮੱਝ ਪੂਰੇ ਬੀਣ ਵਜਾਉਣ ਦੇ ਬਰਾਬਰ ਆ। ਤੁਸੀਂ ਐਂ ਕਰੋ, ਵੀ ਇਹਦੇ ਘਰ ਨੂੰ ਉਰੀ ਬੁਲਾ ਲਓ ਜੀ, ਗੱਲਾਂ ਆਹਮੋ ਸਾਹਮਣੇ ਹੋ ਜਾਣਗੀਆਂ।
ਜਦੋਂ ਫੈਸਲਾ ਪੰਚਾਇਤ ਨੇ ਕੀਤਾ ਹੈ, ਫਿਰ ਬਾਕੀ ਨਿਬੇੜੋ ਵੀ ਪੰਚਾਇਤ ਕਰਾਊ। ਵੀਰਿਆ, ਇਹ ਯਕੀਨ ਨਹੀਂ ਕਰਦਾ, ਲਿਆ ਆਪਦੀ ਜਨਾਨੀ ਨੂੰ ਬੁਲਾ ਕੇ ਲਿਆ।
ਸਰਪੰਚ ਸਾਹਿਬ, ਇਹਦੇ ਆਖੇ ਤਾਂ ਆਈ ਖੜੀ ਆ, ਐ ਨਹੀਂ ਉਹਨੇ ਆਉਣਾ। ਤੁਸੀਂ ਐ ਕਰੋ, ਪੰਚਾਇਤ ਦਾ ਕੋਈ ਬੰਦਾ ਭੇਜੋ। ਪੂਰੀ ਕੁੱਤੇ ਦੀ ਵੱਢੀ ਹੋਈ ਆ, ਐ ਨਹੀਂ ਉਹਨੇ ਪੰਚਾਇਤ ਚ ਆਉਣਾ।
ਸਰਪੰਚ ਸਾਹਿਬ, ਇਹ ਤਾਂ ਉਹੀ ਮਾਰੀ ਜਾਂਦਾ, ਮੈਂ ਲਿਆਉਣਾ ਜੀ ਉਹਨੂੰ ਕੋਈ ਲਾਰਾ ਲੱਪਾ ਲਾ ਕੇ।
ਸੁਣ ਲੈ ਸਰਪੰਚ ਸਾਹਿਬ, ਅਜੇ ਵੀ ਲਾਰਾ ਲੱਪਾ ਲਾ ਕੇ ਲਿਆਊ, ਸੱਚੀ ਗੱਲ ਫੇਰ ਨਹੀਂ ਦੱਸਦਾ। ਮੈਨੂੰ ਨੀ ਲੱਗਦਾ ਇਹ ਰੋਟੀ ਦੇ ਦੇਣਗੇ, ਲੱਗਦਾ ਮੈਨੂੰ ਕੋਈ ਨਾ ਕੋਈ ਅੱਕ ਚੱਬਣਾ ਪਊਗਾ, ਚਾਹੇ ਮੈਨੂੰ ਮੁੱਲ ਦੀ ਤੀਵੀਂ ਲਿਆਉਣੀ ਪੈ ਜੇ। ਇਹ ਨਹੀਂ ਮੰਨਦੇ ਸਾਲੇ ਰੋਟੀ ਦੇਣ ਨੂੰ।
ਦੇਖ ਸਾਲੇ ਦੇ ਕਿਵੇਂ ਅੱਗ ਲੱਗੀ ਆ ਤੀਵੀਂ ਲਿਆਉਣ ਦੀ। ਜਾਂ ਪੰਚਾਇਤ ਨੇ ਫੈਸਲਾ ਕਰ ਤਾਂ ਦਿੱਤਾ, ਓਏ ਮਾੜਾ ਮੋਟਾ ਪੰਚਾਇਤ ਦੀ ਇੱਜ਼ਤ ਤਾਂ ਰੱਖ ਲੈ ਤੂੰ, ਮਾੜੀ ਮੋਟੀ ਸੋਚ ਸਮਝ ਕੇ ਗੱਲ ਕਰਿਆ ਕਰ।
ਨਾ ਅੱਗ ਲੱਗੇ ਕਿ ਆਉਣਾ ਨਾ, ਮੇਰਾ ਨਹੀਂ ਜੀ ਕਰਦਾ ਵਿਆਹ ਕਰਾਉਣ ਦਾ। ਤੈਂ ਨਹੀਂ ਵਿਆਹ ਕਰਾਇਆ, ਆ ਸਾਰਾ ਤਿੰਨ ਤਿੰਨ ਜੇ ਜੰਮ ਕੇ ਛੱਡਤੇ। ਮੇਰਾ ਵੀ ਜੀ ਕਰਦਾ ਵੀ ਮੇਰੇ ਵੀ ਜਵਾਕ ਵਿਹੜੇ 'ਚ ਖੇਡਦੇ ਫਿਰਨ, ਮੇਰੇ ਵੀ ਘਰ ਵਾਲੀ ਸਣ ਸਣ ਕਰਦੀ ਫਿਰੇ।
ਵੱਡੇ ਪਾਪੇ, ਤੈਂ ਵਿਆਹ ਹੀ ਕਰਾਉਣਾਗਾ, ਅਸੀਂ ਕਰਦੇ ਤੇਰੇ ਵਿਆਹ ਦੀ ਗੱਲ।
ਅੱਛਾ, ਉਹ ਤੁਹਾਡੀ ਨਿਗਾਹ 'ਚ ਹੈਗੀ ਆ ਕੋਈ ਜਨਾਨੀ ਜਿਹੜੀ ਮੇਰੇ ਨਾਲ ਵਿਆਹ ਕਰਾ ਲੇ?
ਵੱਡੇ ਪਾਪੇ, ਵਿਆਹ ਤਾਂ ਤੇਰਾ ਅਸੀਂ ਕਰਾ ਦਾਂਗੇ, ਪਰ ਸਰਵਾਲਾ ਤੇਰਾ ਮੈਂ ਹੀ ਬਣੂੰਗਾ।
ਤੂੰ ਕਿਵੇਂ ਸਰਵਾਲਾ ਬਣੇਗਾ ਓਏ? ਜੇ ਗੱਲ ਸਿਰੇ ਚਾੜਨੀ ਆ ਨਾ ਤਾਂ ਸਰਵਾਲਾ ਮੈਂ ਹੀ ਬਣੂ।
ਉਹ ਸਰਬਾਲੇ ਚਾਹੇ ਤੁਸੀਂ ਤਿੰਨੇ ਬਣ ਜਿਓ, ਉਹ ਤੁਸੀਂ ਅਸਲੀ ਮੁੱਦੇ ਤੇ ਆਓ, ਕਿਉਂ ਬੁਝਾਰਤਾਂ ਪਾਈ ਜਾਂਦੇ ਹੋ? ਉਹ ਤੁਸੀਂ ਤੀਵੀਂ ਦਾ ਦੱਸੋ ਕੌਣ ਆ?
ਅਸੀਂ ਪੰਚਾਇਤ ਚ ਕਹਿਣੇ ਆ, ਅਸੀਂ ਆਪਦੀ ਮੰਮੀ ਨੂੰ ਮਨਾ ਕੇ ਅਸੀਂ ਇਹਨੂੰ ਛੱਡ ਕੇ ਆਹ ਪਾਪਾ ਬਣਾਵਾਂਗੇ।
ਨਾ ਕੀ ਗੱਲ ਓਏ, ਤੁਸੀਂ ਮੇਰਾ ਬਸਿਆ ਬਸਾਇਆ ਘਰ ਗੱਲ ਨੂੰ ਫਿਰਦੇ ਹੋ, ਹੈਂ? ਨਾ ਕੀ ਇਹਦੇ ਪਿੱਛੇ ਲੱਗਦੇ ਹੋ ਤੁਸੀਂ? ਮਾੜੀ ਮੋਟੀ ਮੂੰਹ ਸੰਭਾਲ ਕੇ ਗੱਲ ਕਰਿਆ ਕਰੋ, ਧੌੜੀ ਲਾਹ ਦੂੰ ਸਾਲੇ ਦੀ ਕੁੱਟ ਕੁੱਟ ਕੇ, ਦੇਖ ਲਿਓ।
ਓ ਵੀਰੇ, ਆ ਜਵਾਕਾਂ ਦਾ ਖਹਿੜਾ ਛੱਡ, ਆਪਦੇ ਘਰ ਵਾਲੀ ਨੂੰ ਬੁਲਾ ਕੇ ਲੈ ਕੇ ਆ ਪੰਚਾਇਤ 'ਚ। ਸਾਡਾ ਸਮਾਂ ਬਹੁਤ ਕੀਮਤੀ, ਅਸੀਂ ਹੋਰ ਵੀ ਘਰਾਂ ਦੇ ਫੈਸਲੇ ਕਰਾਉਣੇ ਨੇ। ਸਾਰੀ ਪੰਚਾਇਤ ਨੂੰ ਚੱਕਰ 'ਚ ਪਾਇਆ ਪਿਆ।
ਸਰਪੰਚ ਸਾਹਿਬ, ਤੁਸੀਂ ਉਰੇ ਬੁਲਾਉਣ ਦਾ ਖਹਿੜਾ ਛੱਡੋ, ਆਪਾਂ ਘਰੇ ਹੀ ਚੱਲਦੇ ਆ, ਚਾਹ ਪਾਣੀ ਦਾ ਟਾਈਮ ਹੋਇਆ ਪਿਆ ਨਾਲੇ।
ਕਿਉਂ ਸਰਪੰਚ ਸਾਹਿਬ, ਦੇਖ ਲਈ ਇਹਦੀ ਬੱਦਲ ਬਾਈ, ਹੁਣ ਆਪਾਂ ਨੂੰ ਹੀ ਜਾਣਾ ਪਊ ਉਹਨੂੰ ਸਮਝਾਉਣ ਲਈ। ਚਲੋ ਫਿਰ ਉਹ ਜਾਣਾ ਤਾਂ ਪਊਗਾ ਹੀ, ਜਾਂ ਫੈਸਲਾ ਤੁਸੀਂ ਕੀਤਾ।
ਉਹ ਕੋਈ ਨਹੀਂ ਬੂਟਾ ਸਿਆਂ, ਹੁਣ ਸਾਰੀਆਂ ਗੱਲਾਂ ਆਹਮੋ ਸਾਹਮਣੇ ਹੋ ਜਾਣਗੀਆਂ। ਚਲੋ ਆਪਾਂ ਘਰ ਨੂੰ ਚੱਲੀਏ।
ਚਲੋ ਠੀਕ ਆ ਸਰਪੰਚ ਸਾਹਿਬ, ਦੇਖਦੇ ਆ ਕੀ ਬਣਦਾ। ਜੇ ਮੰਨੇ ਤਾਂ ਠੀਕ ਆ, ਨਹੀਂ ਆ ਮੁੱਲ ਦੀ ਤੀਵੀਂ ਵਾਲਾ ਤਾਂ ਬੰਝ ਮੈਨੂੰ ਬਰਾਬਰੀ ਕੱਢਣਾ ਪਊ।
ਉਹ ਨਹੀਂ ਨਹੀਂ,
ਆ ਰੋਮੀ ਬਾਈ, ਆ ਦੇਖ ਕੇ ਰੱਖੀਂ ਫਿਰ ਮੁੱਲ ਦੀ ਤੀਵੀਂ, ਠੀਕ ਆ? ਹਾਂ।